ਹੁਣ ਬੀਤੀ ਰਾਤ ਤੀਜਾ ਜਹਾਜ਼ ਵੀ ਅਮਰੀਕਾ ਤੋਂ ਕੱਢੇ ਪੰਜਾਬੀਆਂ ਤੇ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਹਵਾਈ ਅੱਡੇ ਤੇ ਆਣ ਉਤਰਿਆ। ਜਹਾਜ਼ ਉਤਰਦੇ ਹੀ ਕਈ ਨਵੀਆਂ ਗੱਲਾਂ ਸਾਹਮਣੇ ਆਈਆਂ ਨੇ ਤੇ ਕਈ ਵੱਡੇ ਸਵਾਲ ਉੱਠ ਖੜੇ ਹੋਏ ਨੇ। ਸਭ ਤੋਂ ਵੱਡੀ ਗੱਲ ਕਿ ਜਿਹੜੇ ਅਮਰੀਕਾ ਤੋਂ ਕੱਢੇ ਪੰਜਾਬੀ ਮੁੰਡੇ ਆਏ ਨੇ, ਉਹਨਾਂ ਨੂੰ ਉੱਥੋਂ ਆਉਣ ਤੋਂ ਬਾਅਦ ਕਈਆਂ ਨੂੰ ਹੁਣ ਉਤਰਦਿਆਂ ਹੀ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਇਸ ਮਸਲੇ ਦੇ ਉੱਪਰ ਵੱਡਾ ਰੌਲਾ, ਵੱਡਾ ਭੜਥੂ ਪੈਂਦਾ ਨਜ਼ਰ ਆ ਰਿਹਾ ਹੈ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੁੱਦੇ ਤੇ ਇੱਕ ਐਸੀ ਗੱਲ ਆਖੀ ਹੈ, ਇੱਕ ਐਸਾ ਵੱਡਾ ਸੱਚ ਆਪੇ ਕਬੂਲਿਆ ਹੈ, ਜਿਸ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਆਪੇ ਹੀ ਕਸੂਤੇ ਫਸਦੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹ ਐਸਾ ਸੱਚ ਹੈ ਜਿਹੜਾ ਮੁੱਖ ਮੰਤਰੀ ਨੂੰ ਘੇਰਾ ਪਾਉਂਦਾ ਹੈ। ਅਗਲੀ ਵੱਡੀ ਗੱਲ ਇਹ ਹੈ ਕਿ ਕੇਂਦਰੀ ਮੰਤਰੀ ਨੇ ਪੰਜਾਬ ਦੇ ਸਾਰੇ ਉਹਨਾਂ ਏਜੰਟਾਂ ਨੂੰ ਕੇਂਦਰ ਦੀਆਂ ਏਜੰਸੀਆਂ ਵੱਲੋਂ ਗ੍ਰਿਫਤਾਰ ਕਰਨ ਦੇ ਐਲਾਨ ਕੀਤੇ ਨੇ, ਜਿਹੜੇ ਏਜੰਟ ਇਸ ਤਰੀਕੇ ਦੇ ਨਾਲ ਗੁੰਮਰਾਹ ਕਰਕੇ ਮੁੰਡਿਆਂ ਕੁੜੀਆਂ ਨੂੰ ਬਾਹਰਲੇ ਦੇਸ਼ਾਂ ਵੱਲ ਭੇਜਦੇ ਨੇ। ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਪਹਿਲਾ ਮੁੱਦਾ ਤਾਂ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਹੀ ਆਪਣੇ ਬਿਆਨ 'ਚ ਫਸ ਰਹੇ ਨੇ, ਕਿਉਂਕਿ ਜਦੋਂ ਅਮਰੀਕਾ ਵੱਲੋਂ ਇਹ ਮੁੰਡੇ ਕੁੜੀਆਂ ਕੱਢ ਕੇ ਪੰਜਾਬ ਭੇਜੇ ਜਾ ਰਹੇ ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਰਿਸੀਵ ਕਰਨ ਪਹੁੰਚੇ ਸੀ ਦੂਜੇ ਜਹਾਜ਼ ਦੇ ਟਾਈਮ। ਤਾਂ ਉੱਥੇ ਪੱਤਰਕਾਰਾਂ ਦੇ ਅੱਗੇ ਜਦੋਂ ਭਾਸ਼ਣ ਕਰ ਰਹੇ ਸੀ ਤਾਂ ਪੱਤਰਕਾਰਾਂ ਨੇ ਕੁਝ ਐਸੇ ਸਵਾਲ ਕਰਤੇ ਜਿੱਥੇ ਮੁੱਖ ਮੰਤਰੀ ਨੇ ਇੱਕ ਵੱਡਾ ਸੱਚ ਕਬੂਲ ਕੀਤਾ। ਪੱਤਰਕਾਰ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ, ਇਹ ਜਿਹੜੇ ਮੁੰਡੇ ਨੇ ਇਹ ਪੰਜਾਬੋਂ ਜਾ ਕਿਉਂ ਰਹੇ ਨੇ, ਤੁਸੀਂ ਇਹਨਾਂ ਨੂੰ ਜਾਣੋਂ ਰੋਕਦੇ ਕਿਉਂ ਨਹੀਂ? ਤਾਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ, ਦੇਖੋ ਇਹ ਸਿਸਟਮ ਨਾਲ ਜੁੜੀ ਗੱਲ ਹੈ, ਜਿੰਨਾ ਟਾਈਮ ਸਿਸਟਮ ਨਹੀਂ ਬਦਲਦਾ ਓਨਾ ਟਾਈਮ ਇਹ ਕੰਮ ਨਹੀਂ ਰੁਕ ਸਕਦਾ। ਤੇ ਮੁੱਖ ਮੰਤਰੀ ਕਹਿੰਦਾ ਵੀ ਸਿਸਟਮ ਕੋਈ 2-2.5 ਸਾਲਾਂ 'ਚ ਕੋਈ ਇੱਕ ਬੰਦਾ ਨਹੀਂ ਬਦਲ ਸਕਦਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਬਹੁਤ ਵੱਡਾ ਸੱਚ ਕਬੂਲ ਲਿਆ। ਹੁਣ ਪਹਿਲਾਂ ਵੋਟਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਜੇ ਸਾਡਾ ਰਾਜ ਆ ਗਿਆ ਤਾਂ ਅਸੀਂ ਬਦਲਾਅ ਕਰ ਦਿਆਂਗੇ, ਕ੍ਰਾਂਤੀ ਕਰ ਦਿਆਂਗੇ, ਇਨਕਲਾਬ ਕਰ ਦਿਆਂਗੇ। ਤੁਹਾਨੂੰ ਯਾਦ ਹੈ ਮੁੱਖ ਮੰਤਰੀ ਕਹਿੰਦੇ ਸੀ ਸਾਡਾ ਰਾਜ ਆਉਂਦਿਆਂ ਹੀ ਤੁਸੀਂ ਦੇਖਿਓ ਜਿਹੜੇ ਬਾਹਰ ਜਾਂਦੇ ਨੇ ਵਿਦੇਸ਼ਾਂ 'ਚ ਜਾਣੇ ਬੰਦ ਹੋ ਜਾਣਗੇ, ਜਿਹੜੇ ਗਏ ਨੇ ਉਹ ਵਾਪਸ ਆ ਜਾਣਗੇ, ਸਗੋਂ ਗੋਰੇ ਗੋਰੀਆਂ ਵੀ ਇੱਥੇ ਕੰਮ ਲੱਭਣ ਆਇਆ ਕਰਨਗੇ। ਤੇ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਜਿੰਨਾ ਟਾਈਮ ਸਿਸਟਮ ਨਹੀਂ ਬਦਲਦਾ, ਓਨਾ ਟਾਈਮ 2-2.5 ਸਾਲਾਂ 'ਚ ਕੁਝ ਨਹੀਂ ਹੋ ਸਕਦਾ। ਹੁਣ ਗੱਲਾਂ ਇੱਥੇ ਭਾਈ ਦੋ ਤਿੰਨ ਨੇ। ਗੱਲ ਕੀਤੀ ਆ ਮੁੱਖ ਮੰਤਰੀ ਸਾਹਿਬ ਨੇ ਸੱਚੀ। ਹੁਣ ਪਹਿਲੀ ਤਾਂ ਗੱਲ, 2022 ਤੋਂ ਪਹਿਲਾਂ ਜਾਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਜਾਣਕਾਰੀ ਨਹੀਂ ਸੀ, ਇਹ ਪਤਾ ਨਹੀਂ ਸੀ, ਉਹ ਭੁਲੇਖੇ 'ਚ ਸੀ ਵੀ ਸਿਸਟਮ ਹੁੰਦਾ ਕੀ ਹੈ। ਇਸ ਕਰਕੇ ਉਹ ਲੋਕਾਂ ਨੂੰ ਐਡੇ ਐਡੇ ਲਾਰੇ ਲਾਈ ਗਏ ਬਦਲਾਅ ਦੇ, ਇਨਕਲਾਬ ਦੇ, ਕ੍ਰਾਂਤੀ ਦੇ, ਬੇਰੁਜ਼ਗਾਰੀ ਖਤਮ, ਮਜ਼ਦੂਰਾਂ ਦੀ ਜ਼ਿੰਦਗੀ ਸਵਰਗ, ਕਿਸਾਨਾਂ ਨੂੰ ਐਮਐਸਪੀ 5 ਮਿੰਟਾਂ 'ਚ। ਤੇ ਜਾਂ ਫਿਰ ਜੇ ਪਤਾ ਸੀ ਵੀ ਸਿਸਟਮ ਕੀ ਹੁੰਦਾ, ਇਨਕਲਾਬ ਕੀ ਹੁੰਦਾ, ਤਾਂ ਫਿਰ ਜਾਣ ਬੁੱਝ ਕੇ ਕੀ ਫਿਰ ਉਹ ਪੰਜਾਬੀਆਂ ਨੂੰ ਗੁੰਮਰਾਹ ਕਰਦੇ ਰਹੇ? ਅੱਜ ਜਦੋਂ ਮੁੱਖ ਮੰਤਰੀ ਇਹ ਕਹਿ ਰਿਹਾ ਭਗਵੰਤ ਮਾਨ ਸਾਹਿਬ ਵੀ ਇਹ ਕੋਈ 2-2.5 ਸਾਲਾਂ 'ਚ ਸਿਸਟਮ ਨਹੀਂ ਬਦਲ ਸਕਦਾ, ਤਾਂ ਫਿਰ ਪਹਿਲਾਂ ਲਾਰੇ ਕਿਉਂ ਲਾਏ? ਵੈਸੇ 2-2.5 ਸਾਲ ਛੋਟੀ ਗੱਲ ਨਹੀਂ ਹੁੰਦੀ। ਮੁੱਖ ਮੰਤਰੀ ਸਾਹਿਬ, ਤੁਹਾਡੇ ਇਸ ਬਿਆਨ ਦੇ ਨਾਲ ਇਹ ਗੱਲ ਸਾਬਤ ਹੋ ਗਈ ਕਿ ਤੁਹਾਡਾ ਇਨਕਲਾਬ ਦਾ ਜਿਹੜਾ ਨਾਅਰਾ ਸੀ, ਉਹ ਝੂਠਾ ਸੀ। ਕਿਉਂਕਿ ਇਨਕਲਾਬ ਜਦ ਆਉਂਦਾ ਹੈ ਨਾ, ਤੇ ਉਹ ਇੱਕਦਮ ਬਹੁਤ ਵੱਡੀ ਤਬਦੀਲੀ ਕਰਦਾ ਹੈ, ਵੱਡੀ ਉਥਲ-ਪੁਥਲ ਹੁੰਦੀ ਹੈ। ਇਨਕਲਾਬ ਦਾ ਅਰਥ ਹੀ, ਅਰਥ ਦਾ ਮਤਲਬ ਹੀ ਇਹ ਆ, ਬਹੁਤ ਵੱਡੀ ਤਬਦੀਲੀ, ਬੜਾ ਕੁਝ ਇੱਕਦਮ ਬਦਲ ਜਾਣਾ, ਉਹਨੂੰ ਕਹਿੰਦੇ ਨੇ ਇਨਕਲਾਬ ਆ ਗਿਆ, ਕ੍ਰਾਂਤੀ ਆ ਗਈ, ਰੈਵੋਲੂਸ਼ਨ ਆ ਗਿਆ। ਸੋ ਮੁੱਖ ਮੰਤਰੀ ਸਾਹਿਬ, ਅੱਜ ਤੁਸੀਂ ਕਬੂਲ ਰਹੇ ਹੋ, ਚਲੋ ਠੀਕ ਆ, ਕਰ ਤੁਸੀਂ ਕੁਝ ਨਹੀਂ ਸਕੇ, ਪਰ ਤੁਸੀਂ ਸੱਚ ਤਾਂ ਕਬੂਲਿਆ। ਹੁਣ ਅਗਲੀ ਗੱਲ, ਇਹ ਜਿਹੜੇ ਮੁੰਡੇ ਕੁੜੀਆਂ ਬਾਹਰ ਜਾ ਰਹੇ ਨੇ, ਇਹਦੇ ਉੱਪਰ ਕੇਂਦਰੀ ਮੰਤਰੀ ਰਵਨੀਤ ਬਿੱਟੂ ਕਹਿੰਦਾ ਵੀ ਏਜੰਟ ਗੁੰਮਰਾਹ ਕਰਕੇ ਭੇਜਦੇ ਨੇ ਤੇ ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤੇ ਭਗਵੰਤ ਮਾਨ ਸਰਕਾਰ ਕਰਦੀ ਨਹੀਂ। ਤੇ ਰਵਨੀਤ ਬਿੱਟੂ ਕਹਿੰਦਾ ਹੁਣ ਅਸੀਂ ਕੇਂਦਰ ਦੀਆਂ ਏਜੰਸੀਆਂ ਵੱਲੋਂ ਕਾਰਵਾਈ ਕਰਾਂਗੇ ਉਹਨਾਂ ਏਜੰਟਾਂ ਤੇ। ਹੁਣ ਇੱਥੇ ਫਿਰ ਗਾਂਹ ਤਿੰਨ ਸਵਾਲ ਨੇ। ਪਹਿਲਾ ਸਵਾਲ, ਇਹ ਗੱਲ ਠੀਕ ਹੈ ਕਿ ਏਜੰਟ ਗੁੰਮਰਾਹ ਕਰਦੇ ਨੇ, ਪਰ ਏਜੰਟਾਂ ਤੱਕ ਜਾਣ ਲਈ ਮਜਬੂਰ ਕੌਣ ਕਰਦਾ ਹੈ ਮੁੰਡੇ ਕੁੜੀਆਂ ਨੂੰ? ਸਵਾਲ ਇਹ ਹੈ, ਕਿਸ ਕਰਕੇ ਜਾਂਦੇ ਨੇ ਏਜੰਟਾਂ ਕੋਲ? ਜੇਕਰ ਇੱਥੇ ਮੁੰਡੇ ਕੁੜੀਆਂ ਨੂੰ ਵਧੀਆ ਰੁਜ਼ਗਾਰ, ਵਧੀਆ ਨੌਕਰੀਆਂ, ਵਧੀਆ ਜ਼ਿੰਦਗੀ ਮਿਲਦੀ ਹੋਵੇ, ਤਾਂ ਫਿਰ ਉਹ ਏਜੰਟਾਂ ਦੇ ਧੱਕੇ ਚੜ੍ਹਨ ਕਿਉਂ? ਹੁਣ ਬਿੱਟੂ ਸਾਹਿਬ ਦੀ ਗੱਲ ਕਰ ਲਈਏ। ਰਵਨੀਤ ਬਿੱਟੂ ਜਦੋਂ ਪਹਿਲਾਂ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਉਦੋਂ ਉਹਨਾਂ ਨੇ ਉਹਨਾਂ ਦੀਆਂ ਸਰਕਾਰਾਂ ਦੇ ਰਾਜ ਦਾ ਆਨੰਦ ਮਾਣਿਆ। ਅੱਜ ਸੈਂਟਰ 'ਚ ਬੀਜੇਪੀ ਸਰਕਾਰ ਹੈ, ਉੱਥੇ ਵੀ ਉਹ ਮੰਤਰੀ ਬਣ ਕੇ ਆਨੰਦ ਮਾਣ ਰਹੇ ਨੇ। ਤੇ ਬਿੱਟੂ ਸਾਹਿਬ, ਇਹ ਜਿਹੜੇ ਹਾਲਾਤ ਬਣੇ, ਜਿਨ੍ਹਾਂ ਹਾਲਾਤਾਂ ਕਰਕੇ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ 'ਚ ਜਾਣ ਲਈ ਮਜਬੂਰ ਨੇ, ਇਹ ਹਾਲਾਤ ਕਿਹਨੇ ਬਣਾਏ ਨੇ? ਤੁਹਾਡੀਆਂ ਸਰਕਾਰਾਂ ਨੇ। ਇਹਦੇ ਲਈ ਸੈਂਟਰ ਤੇ ਸਟੇਟ ਦੋਵੇਂ ਤਰ੍ਹਾਂ ਦੀਆਂ ਸਰਕਾਰਾਂ ਦੋਸ਼ੀ ਤੇ ਜ਼ਿੰਮੇਵਾਰ ਨੇ।
ਏਜੰਟਾਂ ਨੇ ਗੁੰਮਰਾਹ ਕੀਤਾ, ਪਰ ਕੀ ਰਾਜਨੇਤਾਵਾਂ ਨਾਲੋਂ ਜ਼ਿਆਦਾ ਕੀਤਾ? ਉਹ ਰਾਜਨੇਤਾ ਜਿਹੜੇ ਮੋਦੀ ਸਾਹਿਬ ਹੋਰੀਂ ਕਹਿੰਦੇ ਸੀ ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗੇ, ਕੀ ਉਹਨਾਂ ਨਾਲੋਂ ਜ਼ਿਆਦਾ ਗੁੰਮਰਾਹ ਏਜੰਟਾਂ ਨੇ ਕੀਤਾ? ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਕੀ ਇਹਨਾਂ ਰਾਜਨੇਤਾਵਾਂ ਤੇ ਨਹੀਂ ਹੋਣੀ ਚਾਹੀਦੀ ਜਿਹੜੇ ਵੋਟਾਂ ਗੁੰਮਰਾਹ ਕਰਕੇ ਲੈਂਦੇ ਨੇ ਤੇ ਬਾਅਦ ਚ ਕੱਖ ਕਰਦੇ ਹੀ ਨਹੀਂ, ਜਿਨ੍ਹਾਂ ਦੇ ਹਾਲਾਤਾਂ ਦੀ ਮਾਰੀ ਜਵਾਨੀ ਬਾਹਰ ਜਾ ਰਹੀ ਹੈ? ਇਹਦਾ ਜਵਾਬ ਕੌਣ ਦਊਗਾ ਰਵਨੀਤ ਬਿੱਟੂ ਜੀ? ਦਿਓ ਜੇ ਹੈ ਤੁਹਾਡੇ ਕੋਲ। ਉਧਰ ਭਗਵੰਤ ਮਾਨ ਸਾਹਿਬ, ਉਹਨਾਂ ਨੇ ਸੱਚ ਤਾਂ ਲਿਆ ਕਬੂਲ, ਪਰ ਭਗਵੰਤ ਮਾਨ ਸਾਹਿਬ ਸਾਰਾ ਠੀਕਰਾ ਕੇਂਦਰ ਸਰਕਾਰ ਦੇ ਸਿਰ ਭੰਨ ਰਹੇ ਨੇ, ਜਿਹੜਾ ਬਿਲਕੁਲ ਠੀਕ ਨਹੀਂ ਹੈ। ਮਾਨ ਸਾਹਿਬ, ਕੀ ਸੂਬਾ ਸਰਕਾਰ, ਸਟੇਟ ਸਰਕਾਰ ਨੌਕਰੀਆਂ ਨਹੀਂ ਦੇ ਸਕਦੀ? ਅਸਲ ਦੇ ਵਿੱਚ ਸਾਰੇ ਉਹ ਮਹਿਕਮੇ ਜਿਨ੍ਹਾਂ 'ਚ ਨੌਕਰੀਆਂ ਦਿੱਤੀਆਂ ਜਾਣੀਆਂ ਨੇ, ਉਹ ਤਾਂ ਪ੍ਰਾਈਵੇਟ ਹੱਥਾਂ 'ਚ ਦੇ ਦਿੱਤੇ ਗਏ ਤੇ ਬਾਕੀ ਦਿੱਤੇ ਜਾ ਰਹੇ ਨੇ, ਤੇ ਨੌਕਰੀਆਂ ਮਿਲਣ ਕਿੱਥੇ? ਹਰ ਇੱਕ ਮਹਿਕਮੇ ਦੇ ਵਿੱਚ, ਇੱਕ ਇੱਕ ਮਹਿਕਮੇ 'ਚ ਲੱਖਾਂ ਮੁੰਡੇ ਕੁੜੀਆਂ ਦੀਆਂ ਨੌਕਰੀਆਂ ਦੀ ਲੋੜ ਹੈ, ਪਰ ਸਰਕਾਰਾਂ ਰੱਖਦੀਆਂ ਨਹੀਂ। ਇਸੇ ਕਰਕੇ ਜਵਾਨੀ ਬੇਰੁਜ਼ਗਾਰ ਹੈ। ਸਰਕਾਰਾਂ ਦੀਆਂ ਨੀਤੀਆਂ ਕਾਰਪੋਰੇਟ ਪੱਖੀ ਨੇ, ਉਹ ਵੱਡੇ ਮੁਨਾਫਾਖੋਰ ਸਰਮਾਏਦਾਰ ਘਰਾਣੇ ਜਿਹੜੇ ਆ, ਉਹਨਾਂ ਦੇ ਪੱਖੀ ਨੇ। ਇਸ ਕਰਕੇ ਪੰਜਾਬ ਦੀ ਜਵਾਨੀ ਨੂੰ ਰੁਜ਼ਗਾਰ ਨਹੀਂ ਮਿਲਦਾ ਤੇ ਫਿਰ ਬੇਰੁਜ਼ਗਾਰੀ ਦੀ ਭੰਨੀ ਬਾਹਰ ਨੂੰ ਜਾਂਦੀ ਹੈ। ਹੁਣ ਫੇਲ ਹੋ ਗਈ ਮੋਦੀ ਸਰਕਾਰ, ਨਹੀਂ ਦੇ ਸਕੀ ਰੁਜ਼ਗਾਰ। ਫੇਲ ਹੋ ਗਈ ਭਗਵੰਤ ਮਾਨ ਸਰਕਾਰ, ਨਹੀਂ ਦੇ ਸਕੀ ਰੁਜ਼ਗਾਰ। ਠੀਕਰਾ ਕੱਲਾ ਏਜੰਟਾਂ ਸਿਰ ਭੰਨੀ ਜਾਂਦੇ ਨੇ, ਪਰ ਇੰਨੇ ਨਾਲ ਗੱਡੀ ਚੱਲਣੀ ਨਹੀਂ। ਹੁਣ ਐਵੇਂ ਬੁੱਤਾ ਸਰਨਾ ਨਹੀਂ, ਗੱਲ ਆਨੇ ਵਾਲੀ ਥਾਂ ਤੇ ਲਿਆਉਣੀ ਪੈਣੀ ਹੈ। ਅਸਲ 'ਚ ਜਿੰਨਾ ਟਾਈਮ ਜਿਹੜੀ ਮੁੱਖ ਮੰਤਰੀ ਨੇ ਆਪ ਗੱਲ ਕਹੀ ਹੈ ਕਿ ਸਿਸਟਮ ਨਹੀਂ ਬਦਲਦਾ, ਓਨਾ ਟਾਈਮ ਵਾਕਿਆ ਹੀ ਕੋਈ ਸੁਧਾਰ ਨਹੀਂ ਹੋਣਾ। ਤੇ ਸਿਸਟਮ ਬਦਲੂਗਾ ਕਿਵੇਂ? ਇਹਦੇ ਉੱਪਰ ਸੋਚਣਾ ਵਿਚਾਰਨਾ ਜ਼ਰੂਰੀ ਹੈ। ਤੁਸੀਂ ਵੀ ਆਪਣਾ ਕਮੈਂਟ ਇਹਦੇ ਤੇ ਜ਼ਰੂਰ ਲਿਖਿਓ। ਹੁਣ ਹੋਰ ਰੌਲਾ ਇਸ ਮੁੱਦੇ ਤੇ ਪਿਆ, ਜਦੋਂ ਜਿਹੜਾ ਪੰਜਾਬ ਦਾ ਅੰਮ੍ਰਿਤਸਰ ਹਵਾਈ ਅੱਡਾ ਹੈ, ਉਹਦੇ ਤੇ ਅਮਰੀਕਾ ਦਾ ਫੌਜੀ ਜਹਾਜ਼ ਜਿਹੜਾ ਦੂਜਾ ਭੇਜਿਆ, ਉਹ ਉਤਰਦਾ ਹੈ, ਤਾਂ ਉੱਥੇ ਜਦੋਂ ਸਾਰਿਆਂ ਦੀ ਪੜਤਾਲ ਹੋਈ ਤਾਂ ਪੰਜਾਬ ਦੇ ਪਟਿਆਲਾ ਦੇ ਰਾਜਪੁਰਾ ਦੇ ਵਿਕਾਸ ਨਗਰ ਦੇ ਰਹਿਣ ਵਾਲੇ ਦੋ ਚਚੇਰੇ ਭਰਾ ਸੰਦੀਪ ਸਿੰਘ ਤੇ ਪ੍ਰਦੀਪ ਸਿੰਘ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਉਹਨਾਂ ਦੇ ਘਰਦਿਆਂ ਨੇ ਪੂਰਾ ਰੌਲਾ ਪਾਇਆ। ਉਹ ਕਹਿੰਦੇ ਆ ਧੱਕਾ ਕਰ ਰਹੀ ਹੈ ਪੁਲਿਸ। ਉਹ ਕਹਿੰਦੇ ਇੰਨਾ ਟਾਈਮ ਧੱਕੇ ਖਾ ਕੇ ਰੁਲ ਰੁਲ ਖੁਲ ਕੇ ਸਾਡੇ ਮੁੰਡੇ ਮਸਾਂ ਆਏ ਸੀ। ਉਹ ਕਹਿੰਦੇ ਇੱਕ ਦਾ 60 ਲੱਖ ਰੁਪਈਆ ਏਜੰਟਾਂ ਨੇ ਲਿਆ, 1 ਕਰੋੜ ਤੇ 20 ਲੱਖ ਰੁਪਈਆ ਏਜੰਟਾਂ ਨੇ ਸਾਡਾ ਖਾ ਲਿਆ ਤੇ ਸਾਡੇ ਪੁੱਤ ਘਰੇ ਆਉਣ ਤੋਂ ਪਹਿਲਾਂ ਪੁਲਿਸ ਫੜ ਕੇ ਲੈ ਗਈ ਹੈ, ਸਾਨੂੰ ਚੱਜ ਨਾਲ ਮਿਲਣ ਵੀ ਨਹੀਂ ਦਿੱਤੇ ਤੇ ਧੱਕਾ ਹੋ ਰਿਹਾ। ਪਰ ਪੁਲਿਸ ਕੀ ਕਹਿੰਦੀ ਹੈ? ਪੁਲਿਸ ਕਹਿੰਦੀ ਹੈ, ਐਸਐਸਪੀ ਨਾਨਕ ਸਿੰਘ ਨੇ ਖੁਦ ਵੀ ਇਹਦੇ ਉੱਪਰ ਬਿਆਨ ਦਿੱਤਾ। ਉਹ ਕਹਿੰਦੇ ਕਿ ਇਹ ਦੋਵੇਂ ਮੁੰਡੇ ਕਤਲ ਦੇ ਮੁਕੱਦਮੇ, ਇਰਾਦਾ ਕਤਲ ਦੇ ਮੁਕੱਦਮੇ, ਧਮਕੀਆਂ ਦੇਣ ਦੇ ਮੁਕੱਦਮੇ ਦੇ ਵਿੱਚ ਚਾਹੀਦੇ ਸੀ, ਇਹਨਾਂ ਤੇ ਕੇਸ ਪਏ ਸੀ। ਉਹ ਕਹਿੰਦੇ 2023 ਦੇ ਵਿੱਚ ਇਹਨਾਂ ਦੋਨਾਂ ਮੁੰਡਿਆਂ ਦੇ ਉੱਪਰ 302 ਲੱਗੀ ਸੀ, ਯਾਨੀ ਕਤਲ ਕਰਨ ਦਾ ਦੋਸ਼ ਸੀ। 307 ਧਾਰਾ ਲੱਗੀ ਸੀ, ਯਾਨੀ ਕਿ ਇਰਾਦਾ ਕਤਲ ਦਾ ਦੋਸ਼ ਸੀ, ਤੇ 506 ਲੱਗੀ ਸੀ ਧਮਕੀਆਂ ਦੇਣ ਦੀ, 148, 149 ਵੀ ਧਾਰਾ ਲੱਗੀ ਹੋਈ ਸੀ। ਤੇ ਫਿਰ ਇਹ ਮੁੰਡੇ ਏਜੰਟਾਂ ਦੇ ਨਾਲ ਮਿਲ ਕੇ ਤੇ ਇਸ ਤਰੀਕੇ ਦੇ ਨਾਲ ਬਾਹਰ ਗਏ। ਪਰ ਪੁਲਿਸ ਨੂੰ ਜਦੋਂ ਹੁਣ ਪਤਾ ਲੱਗਾ ਕਿ ਉਹ ਉੱਥੋਂ ਡਿਪੋਰਟ ਕਰਕੇ ਵਾਪਸ ਭੇਜਤੇ ਨੇ, ਤਾਂ ਪੁਲਿਸ ਕਹਿੰਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪਰ ਉਹਨਾਂ ਦੇ ਪਰਿਵਾਰ ਕਹਿੰਦੇ ਨੇ ਕਿ ਇਹ ਧੱਕਾ ਹੈ। ਉਹ ਕਹਿੰਦੇ ਦੇਖੋ, ਸਾਡੇ ਮੁੰਡਿਆਂ ਤੇ ਕਤਲ ਦਾ ਮੁਕੱਦਮਾ ਵੀ ਝੂਠਾ ਹੈ। ਉਹ ਕਹਿੰਦੇ ਉਹ ਕੰਮ ਕਿਸੇ ਹੋਰ ਮੁੰਡਿਆਂ ਦਾ ਸੀ, ਸਾਡੇ ਮੁੰਡਿਆਂ ਦੀ ਉਹ ਗੱਡੀ ਲੈ ਗਏ ਸੀ ਮੰਗ ਕੇ, ਤੇ ਗੱਡੀ ਦੇ ਆਧਾਰ ਤੇ ਸਾਡੇ ਮੁੰਡਿਆਂ ਨੂੰ ਉਸ ਮੁਕੱਦਮੇ, ਉਸ ਕੇਸ ਦੇ ਵਿੱਚ ਪਾ ਲਿਆ ਗਿਆ ਤੇ ਹੁਣ ਫੜ ਲਿਆ ਗਿਆ ਤੇ ਇਹ ਸਾਡੇ ਨਾਲ ਧੱਕਾ ਹੋ ਰਿਹਾ। ਇਸ ਮਾਮਲੇ ਤੇ ਮੈਂ ਕੁਝ ਨਹੀਂ ਕਹਿਣਾ, ਪਤਾ ਨਹੀਂ ਸੱਚ ਕੀ ਹੈ ਤੇ ਕੀ ਨਹੀਂ। ਪਰ ਇੱਥੇ ਜਿਹੜੇ ਹੁਣ ਅਮਰੀਕਾ ਨੇ ਤੀਜੇ ਜਹਾਜ਼ 'ਚ ਭੇਜੇ ਨੇ, ਉਹਦੀ ਗੱਲ ਕਰ ਲਈਏ। ਤੀਜਾ ਜਹਾਜ਼ ਅਮਰੀਕਾ ਨੇ ਭੇਜਿਆ 112 ਮੁੰਡੇ ਕੁੜੀਆਂ ਦਾ, ਜਿਹਦੇ ਵਿੱਚ ਜਿਹੜੇ ਸਭ ਤੋਂ ਵੱਧ ਹਰਿਆਣੇ ਦੇ ਨੇ 43 ਜਣੇ, ਔਰ ਦੂਜੇ ਨੰਬਰ ਤੇ ਗੁਜਰਾਤ ਦੇ ਨੇ, ਤੇ ਤੀਜੇ ਨੰਬਰ ਦੀ ਗਿਣਤੀ ਪੰਜਾਬੀਆਂ ਦੀ ਹੈ। ਪੰਜਾਬੀ ਉਹਦੇ ਚ 30 ਦੇ ਕਰੀਬ ਦੱਸੇ ਜਾ ਰਹੇ ਨੇ। ਹੁਣ ਦੇਖੋ, ਸਵਾਲ ਫਿਰ ਉੱਥੇ ਵੀ ਤੀਜਾ ਜਹਾਜ਼ ਵੀ ਪੰਜਾਬ 'ਚ ਹੀ ਕਿਉਂ ਉਤਾਰਿਆ ਗਿਆ? ਹੋਰ ਥਾਵਾਂ ਦੇ ਜਦੋਂ ਹੁਣ ਉਸ ਜਹਾਜ਼ ਦੇ ਵਿੱਚ ਜ਼ਿਆਦਾ ਮੁੰਡੇ ਕੁੜੀਆਂ ਗੁਜਰਾਤ ਦੇ ਆ ਜਾਂ ਸਭ ਤੋਂ ਵੱਧ ਹਰਿਆਣੇ ਦੇ ਆ, ਉੱਥੇ ਕਿਉਂ ਨਹੀਂ? ਕੀ ਗੱਲ, ਉੱਥੇ ਬੀਜੇਪੀ ਦੀਆਂ ਸਰਕਾਰਾਂ ਨੇ ਇਸ ਕਰਕੇ? ਬੀਜੇਪੀ ਆਪਣੇ ਸਿਰ ਕੁਝ ਨਹੀਂ ਪੈਣ ਦੇਣਾ ਚਾਹੁੰਦੀ ਇਸ ਕਰਕੇ, ਕਿਉਂਕਿ ਲੰਬੇ ਟਾਈਮ ਤੋਂ ਗੁਜਰਾਤ ਤੇ ਬੀਜੇਪੀ 'ਚ ਸਰਕਾਰ, ਗੁਜਰਾਤ ਤੇ ਹਰਿਆਣੇ 'ਚ ਸਰਕਾਰ ਹੈ ਬੀਜੇਪੀ ਦੀ, ਇਸ ਕਰਕੇ। ਹੁਣ ਦੇਖੋ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨਾਂ ਨੇ ਵੀ ਇਸ ਗੱਲ ਉੱਪਰ ਸਵਾਲ ਉਠਾਇਆ। ਉਹ ਕਹਿੰਦੇ ਪਵਿੱਤਰ ਨਗਰੀ ਅੰਮ੍ਰਿਤਸਰ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਇੱਥੇ ਹੀ ਸਾਰੇ ਜਹਾਜ਼ ਜਾਣ ਕੇ ਉਤਾਰੇ ਜਾ ਰਹੇ ਨੇ ਤਾਂ ਕਿ ਦੇਸ਼ ਦੁਨੀਆ ਦੇ ਵਿੱਚ ਇਹੀ ਗੱਲ ਬਣਾਈ ਜਾਵੇ ਕਿ ਪੰਜਾਬੀ ਐਵੇਂ ਜਾਂਦੇ ਨੇ ਤੇ ਇਸੇ ਕਰਕੇ ਸਾਰੇ ਜਹਾਜ਼ ਪੰਜਾਬ 'ਚ ਉਤਾਰੇ ਗਏ। ਪਰ ਇਹ ਗੱਲ ਠੀਕ ਨਹੀਂ।
ਜਿੱਥੇ ਬੀਜੇਪੀ ਦਾ ਸਰਕਾਰ ਹੈ, ਹਰਿਆਣੇ ਤੇ ਗੁਜਰਾਤ, ਯੂਪੀ, ਉੱਥੋਂ ਦੇ ਵੀ ਵੱਡੀ ਗਿਣਤੀ ਮੁੰਡੇ ਕੁੜੀਆਂ ਡਿਪੋਰਟ ਕਰਕੇ ਅਮਰੀਕਾ ਨੇ ਵਾਪਸ ਭੇਜੇ ਨੇ। ਹੁਣ ਅਮਰੀਕਾ ਕਹਿੰਦਾ 7,25,000 ਭਾਰਤੀ ਗੈਰ ਕਾਨੂੰਨੀ ਅਮਰੀਕਾ 'ਚ ਰਹਿ ਰਹੇ ਨੇ। ਉਹ ਕਹਿੰਦਾ ਸਾਰੇ ਕੱਢਣੇ ਨੇ। ਅਜੇ ਤਾਂ ਉਹਨਾਂ ਨੇ ਉਹੀ ਕੱਢੇ ਨੇ ਜਿਹੜੇ ਆ ਹੁਣੇ ਪਿਛਲੇ ਮਹੀਨੇ ਗਏ ਸੀ, ਪਰ ਉਹ ਕਹਿੰਦੇ ਸਾਰੇ ਕੱਢਣੇ ਨੇ। ਮੰਨ ਲਓ ਉਹ ਸਾਰੇ ਕੱਢ ਦੇਣ, ਤਾਂ ਮੋਦੀ ਸਰਕਾਰ ਉਹਨਾਂ ਦਾ ਕੁਝ ਕਰੇਗੀ ਕਿ ਇੱਥੇ ਆ ਕੇ ਉਹ ਉਸੇ ਤਰ੍ਹਾਂ ਹੀ ਬੇਰੁਜ਼ਗਾਰਾਂ ਦੀ ਫੌਜ 'ਚ ਸ਼ਾਮਲ ਹੋ ਜਾਣਗੇ, ਜਿਵੇਂ ਪਹਿਲਾਂ ਦੇਸ਼ ਦੀ ਲਗਭਗ 70% ਦੀ ਜਵਾਨੀ ਬੇਰੁਜ਼ਗਾਰ ਫਿਰਦੀ ਹੈ? ਦੇਖੋ, ਇੱਕ ਹੁੰਦੀ ਹੈ ਬੇਰੁਜ਼ਗਾਰੀ ਤੇ ਇੱਕ ਹੁੰਦੀ ਹੈ ਛੁਪੀ ਹੋਈ ਬੇਰੁਜ਼ਗਾਰੀ। ਇੱਕ ਤਾਂ ਹੋ ਗਿਆ ਸਿੱਧਾ ਹੀ ਵਿਹਲਾ, ਇੱਕ ਹੋ ਗਿਆ ਕੰਮ ਤਾਂ ਲੱਗਾ ਬੰਦਾ ਪਰ ਉਹਦੀ ਆਮਦਨ ਕੋਈ ਨਹੀਂ, ਤਨਖਾਹ ਉਹਨੂੰ ਮਾਮੂਲੀ ਮਿਲਦੀ ਹੈ, ਨਾ ਹੋਇਆਂ ਵਰਗੀ ਮਿਲਦੀ ਹੈ, ਉਹ ਛੁਪੀ ਹੋਈ ਬੇਰੁਜ਼ਗਾਰੀ ਹੈ। ਔਰ ਭਾਰਤ ਦੇ ਵਿੱਚ ਛੁਪੀ ਹੋਈ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਹੈ, ਜਿਨ੍ਹਾਂ ਨੂੰ ਮੰਨ ਤੇ ਐ ਲਿਆ ਜਾਂਦਾ ਹੈ ਵੀ ਉਹ ਰੁਜ਼ਗਾਰ ਤੇ ਲੱਗੇ ਹੋਏ ਨੇ, ਪਰ ਉਹਨਾਂ ਦਾ ਰੁਜ਼ਗਾਰ ਕੋਈ ਆਮਦਨ ਹੀ ਪੈਦਾ ਨਹੀਂ ਕਰਦਾ। ਤਾਂ ਅਜਿਹੀ ਜਵਾਨੀ ਵੱਡੀ ਗਿਣਤੀ ਹੈ ਪੰਜਾਬ 'ਚ। ਹੁਣ ਤੁਸੀਂ ਦੱਸੋ ਕੀ ਕਹੋਗੇ? ਦੇਖੋ, ਜ਼ਿੰਮੇਵਾਰ ਕੌਣ ਹੈ? ਕੀ ਏਜੰਟ ਦੋਸ਼ੀ ਨੇ, ਕੀ ਜਾਣ ਵਾਲੇ ਦੋਸ਼ੀ ਨੇ, ਜਾਂ ਸਰਕਾਰਾਂ, ਭਗਵੰਤ ਮਾਨ ਤੇ ਮੋਦੀ ਸਾਹਿਬ ਦੀਆਂ ਸਰਕਾਰ ਦੋਸ਼ੀ ਹੈ? ਸਿੱਧਾ ਸਿੱਧਾ ਜਾਣ ਵਾਲੇ ਦੋਸ਼ੀ ਨਹੀਂ, ਉਹ ਪੀੜਤ ਨੇ। ਜਿਹੜੇ ਜਾਂਦੇ ਨੇ ਉਹ ਪੀੜਤ ਨੇ, ਉਹ ਗੁਨਾਹਗਾਰ ਨਹੀਂ, ਉਹ ਜ਼ਿੰਮੇਵਾਰ ਨਹੀਂ। ਹਾਲਾਤ ਐਸੇ ਬਣਾਏ ਗਏ, ਉਹਨਾਂ ਨੂੰ ਜਾਣਾ ਪੈ ਰਿਹਾ। ਪਰ ਜਿਹੜੇ ਏਜੰਟ ਭੇਜਦੇ ਨੇ ਉਹ ਦੋਸ਼ੀ ਹਨ, ਗੁੰਮਰਾਹ ਕਰਕੇ ਪੈਸਿਆਂ ਦੀ ਖਾਤਰ ਉਹ ਭੇਜਦੇ ਨੇ। ਪਰ ਸਭ ਤੋਂ ਵੱਡੇ ਗੁਨਾਹਗਾਰ ਕੌਣ ਨੇ? ਉਹ ਜਿਹੜੇ ਸਰਕਾਰਾਂ ਚਲਾਉਂਦੇ ਰਹੇ ਤੇ ਜਿਹੜੇ ਚਲਾ ਰਹੇ। ਉਹਨਾਂ ਦੇ ਵਿੱਚ ਪਹਿਲਾਂ ਵਾਲੀਆਂ ਪਾਰਟੀਆਂ ਵੀ, ਅਕਾਲੀ, ਕਾਂਗਰਸ ਸਾਰੀਆਂ, ਤੇ ਹੁਣ ਇੱਕ ਕੇਂਦਰ 'ਚ ਬੀਜੇਪੀ ਤੇ ਪੰਜਾਬ 'ਚ ਆਮ ਆਦਮੀ ਪਾਰਟੀ, ਇਹ ਸਾਰੀਆਂ ਪਾਰਟੀਆਂ ਤੇ ਇਹਨਾਂ ਦੀਆਂ ਸਿਆਸਤਾਂ ਦੋਸ਼ੀ ਨੇ, ਜ਼ਿੰਮੇਵਾਰ ਨੇ ਬੇਰੁਜ਼ਗਾਰੀ ਲਈ, ਬੇਕਾਰੀ ਲਈ, ਬਿਮਾਰੀ ਲਈ, ਸਾਰੇ ਕੁਝ ਦੇ ਲਈ ਇਹ ਸਰਕਾਰਾਂ ਜ਼ਿੰਮੇਵਾਰ ਨੇ। ਮੈਂ ਪੁੱਛਣਾ ਚਾਹਣਾ ਕਿ America, Canada, Australia, New Zealand, China, Russia, ਉਹਨਾਂ ਦੇਸ਼ਾਂ ਤੋਂ ਜੇ ਸਾਡੇ ਦੇਸ਼ ਦੇ ਵਿੱਚ ਲੋਕ ਰਹਿਣ ਲਈ ਨਹੀਂ ਆਉਂਦੇ ਜਾਂ ਇੱਥੇ ਕੰਮ ਕਰਨ ਲਈ ਨਹੀਂ ਆਉਂਦੇ, ਤਾਂ ਕੀ ਉਹਨਾਂ ਦੇਸ਼ਾਂ ਨੂੰ ਕੋਈ ਵਰ ਹੋਇਆ ਤੇ ਸਾਡੇ ਦੇਸ਼ ਨੂੰ ਕੋਈ ਸਰਾਪ ਹੋਇਆ? ਬਿਲਕੁਲ ਨਹੀਂ। ਗੱਲ ਵਰ ਤੇ ਸਰਾਪ ਦੀ ਨਹੀਂ, ਗੱਲ ਸਿਸਟਮ ਤੇ ਸਰਕਾਰਾਂ ਦੀ ਆ। ਜਿੱਥੇ ਸਰਕਾਰਾਂ ਮੁਕਾਬਲਤਨ ਥੋੜੀਆਂ ਠੀਕ ਨੇ, ਉਧਰ ਨੂੰ ਆਪਣੇ ਦੇਸ਼ਾਂ ਚੋਂ ਲੋਕ ਜਾਂਦੇ ਨੇ, ਔਰ ਜਿੱਥੇ ਸਰਕਾਰਾਂ ਦਾ ਬੇੜਾ ਗਰਕਿਆ ਪਿਆ, ਸਿਸਟਮ ਦਾ ਬੇੜਾ ਗਰਕਿਆ, ਜਿਵੇਂ ਮੁੱਖ ਮੰਤਰੀ ਨੇ ਆਪ ਹੀ ਕਬੂਲ ਕੀਤਾ, ਉੱਥੇ ਫਿਰ ਜਵਾਨੀ ਉਧਰ ਨੂੰ ਦੁਖੀ ਹੋ ਕੇ ਜਾਂਦੀ ਹੈ ਤੇ ਫਿਰ ਕਈ ਤਰ੍ਹਾਂ ਦੇ ਜਾਇਜ਼ ਨਜਾਇਜ਼ ਤਰੀਕੇ ਜਵਾਨੀ ਅਖਤਿਆਰ ਕਰਦੀ ਹੈ। ਤੇ ਆ ਜਿਹੜਾ ਡਿਪੋਰਟ ਵਾਲਾ ਕੰਮ ਸ਼ੁਰੂ ਹੋਇਆ, ਮੈਨੂੰ ਲੱਗਦਾ ਦੋਸਤੋ ਨਹੀਂ ਜਾਣਾ ਚਾਹੀਦਾ। ਜੇ ਮੰਨ ਲਓ ਆਪਣਾ ਘਰ ਹੈਗਾ ਜਿੱਥੇ ਆਪਾਂ ਰਹਿੰਦੇ ਆ, ਹਨੇਰੀ ਆ ਜੇ, ਤੂਫਾਨ ਆ ਜੇ, ਕੂੜਾ ਕਰਕਟ, ਪੱਤੇ ਬਾਹਰੋਂ ਸਾਡੇ ਘਰ 'ਚ ਉੱਡ ਕੇ ਆ ਜਾਣ, ਘਰ ਦੇ ਵਿੱਚ ਖਿੱਲਰ ਜਾਣ ਔਰ ਘਰ 'ਚ ਗੰਦ ਜਿਹਾ ਪੈ ਜਾਵੇ, ਤਾਂ ਕੀ ਹਨੇਰੀ ਥੰਮਣ ਤੋਂ ਬਾਅਦ ਆਪਾਂ ਨੂੰ ਆਂਢ ਗੁਆਂਢ ਦੇ ਘਰਾਂ 'ਚ ਚਲੇ ਜਾਣਾ ਚਾਹੀਦਾ ਜਾਂ ਆਪਣਾ ਘਰ ਸਾਫ਼ ਕਰਨਾ ਚਾਹੀਦਾ? ਤੁਸੀਂ ਵੀ ਕਹੋਗੇ ਆਪਣੇ ਘਰ ਦੀ ਸਫਾਈ ਕਰਨੀ ਚਾਹੀਦੀ ਹੈ, ਆਂਢ ਗੁਆਂਢ ਕਿੰਨੇ ਕੁ ਚਲੇ ਜਾਣਗੇ? <laughs> ਸੋ ਇਸ ਕਰਕੇ ਜੇ ਆਪਣੇ ਦੇਸ਼ 'ਚ ਅੱਜ ਗੰਦੀਆਂ ਸਰਕਾਰਾਂ, ਗੰਦੇ ਸਿਸਟਮ, ਨਿਕੰਮੀਆਂ ਸਿਆਸਤਾਂ ਕਰਕੇ ਬੁਰੇ ਹਾਲਾਤ ਬਣੇ ਨੇ, ਤਾਂ ਇਹਨੂੰ ਠੀਕ ਕਰਨ ਦੀ ਲੋੜ ਆ ਇੱਥੇ ਰਹਿ ਕੇ, ਇੱਥੇ ਰਹਿ ਕੇ ਸਫਾਈ ਕਰਨ ਦੀ ਲੋੜ ਆ, ਨਾ ਕਿ ਇੱਥੋਂ ਭਗੌੜੇ ਹੋ ਕੇ ਬਾਹਰ ਭੱਜ ਜਾਣਾ ਚਾਹੀਦਾ। ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ। ਦੇਖੋ, ਜਦੋਂ ਹੁਣ ਤੀਜਾ ਜਹਾਜ਼ ਵੀ ਆ ਗਿਆ, ਤਾਂ ਇਸ ਮੁੱਦੇ ਦੇ ਉੱਪਰ ਪਹਿਲਾ ਰੌਲਾ ਤਾਂ ਉਦੋਂ ਪੈ ਗਿਆ ਜਦੋਂ ਜਿਹੜੇ ਪਟਿਆਲਾ ਦੇ ਰਾਜਪੁਰੇ ਦੇ ਵਿਕਾਸ ਨਗਰ ਦੇ ਦੋ ਭਰਾ, ਇੱਕ ਸੰਦੀਪ ਤੇ ਇੱਕ ਪ੍ਰਦੀਪ, ਜਦੋਂ ਉਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ, ਤਾਂ ਜਦੋਂ ਉਹ ਘਰ ਜਾ ਰਹੇ ਸੀ ਤਾਂ ਉਹਨਾਂ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਇਸ ਕਰਕੇ ਕੀਤਾ ਹੈ ਕਿਉਂਕਿ ਉਹਨਾਂ ਤੇ ਕਤਲ ਦੇ ਕੇਸ ਸੀਗੇ। ਜਦੋਂ ਉਹ ਇੱਥੋਂ ਗਏ ਨੇ।